ਤੁਸੀਂ ਡੇਲੀ VLOG। ਅੱਜ ਹੈਗੀ ਤਰੀਕ ਬਾਰਾਂ ਇੱਕ ਦੋ ਹਜ਼ਾਰ ਤੇਈ ਜੀ, ਠੀਕ ਹੈ ਜੀ। ਨੌ ਵੱਜ ਕੇ ਬੱਤੀ ਮਿੰਟ ਹੋ ਗਏ। ਮੈਂ ਸਭ ਨਵੀਂ ਦੁਕਾਨ ਖੋਲ੍ਹੀ ਸੀ ਤੇ ਸਫਾਈ ਕਰੀ ਸੀ ਤੇ ਸਵਾ ਨੌ ਵਜੇ ਘਰ ਆ ਗਿਆ। ਘਰ ਆ ਕੇ ਰੋਟੀ ਖਾਧੀ ਸਵੇਰ ਦੀ ਤੇ ਹੁਣ ਨੌ ਵੱਜ ਕੇ ਬੱਤੀ ਮਿੰਟ ਹੋ ਗਏ ਨੇ, ਠੀਕ ਹੈ। ਤੇ ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆ ਕੇ ਉਦੋਂ ਬਾਅਦ 'ਚ ਤੁਹਾਨੂੰ ਮੈਂ ਮਿਲੂੰਗਾ। ਰਾਤ ਨੂੰ ਮੀਂਹ ਪਿਆ ਸੀ ਥੋੜ੍ਹਾ, ਕਿੰਨ ਮਿੰਨ ਹੋਈ ਸੀ। ਤੁਹਾਡੇ ਏਰੀਆ 'ਚ ਕਿਸ ਤਰ੍ਹਾਂ ਦੱਸਾਂ ਮੀਂਹ ਪਿਆ ਕਿ ਨਹੀਂ ਪਿਆ, ਮੈਂ ਨਾ ਤਾਂ ਦੇਖਿਆ ਕਿਉਂਕਿ ਬੂੰਦਾਬਾਂਦੀ ਹੋਈ ਸੀ, ਪਾਣੀ ਦੇ ਛਿੱਟੇ ਪਏ ਹੋਏ ਸੀ। ਚਲੋ ਮੈਂ ਹੁਣ ਮਿਲਦਾ ਤੁਹਾਨੂੰ ਬਾਅਦ 'ਚ। ਮੈਂ ਨਾ ਬਾਜ਼ਾਰ ਜਾ ਕੇ ਆਉਣਾ ਕੈ ਵਜੇ ਮੁੜ ਕੇ ਤੁਹਾਨੂੰ ਸਾਰਾ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾ ਰਹੇ, ਸਕਿਪ ਨਾ ਕਰੋ। ਚਲੋ ਮਿਲਦਾ ਬਾਜ਼ਾਰ ਬਾਅਦ 'ਚ। ਦਸ ਵੱਜ ਕੇ ਪੱਚੀ ਮਿੰਟ ਹੋ ਗਏ ਨੇ ਤੇ ਮੈਂ ਬਾਜ਼ਾਰ ਮੁੜਿਆ, ਠੀਕ ਹੈ ਜੀ। ਬਾਜ਼ਾਰ ਮੁੜਿਆ ਤੇ ਮੈਂ ਹੁਣ ਦੁਕਾਨ 'ਤੇ ਜਾਣਾ ਤੇ ਡਿਊਟੀ ਕਰਦਾ ਤੇ ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾ ਰਹੇ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ। ਜੇ ਤੁਹਾਡੇ ਪੁਰਾਣੇ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ। ਤੁਹਾਡੇ ਏਰੀਏ 'ਚ ਮੀਂਹ ਪਿਆ ਕਿ ਨਹੀਂ ਪਿਆ, ਤੁਸੀਂ ਦੱਸ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਬਾਅਦ 'ਚ ਮੈਂ ਧੁੱਪੇ ਹੀ ਬਹਿ ਗਿਆ ਸੀ, ਜਿਹੜੀ ਤੁਸੀਂ ਵੀਡੀਓ ਦੇਖ ਚੁੱਕੇ ਹੋ। ਤੇ ਉਹ ਮੈਂ ਰੰਗ ਕਰਵਾ ਰਿਹਾ ਸੀਗਾ, ਜੋ ਕਿ ਮੈਂ ਇੱਕ ਦਿਨ ਸੀਗਾ ਕਾਊਂਟਰ ਬਣਵਾਇਆ ਸੀਗਾ, ਉਹਦੇ ਵਿੱਚ ਰੰਗ ਕਰਵਾਇਆ ਸੀ। ਸਾਨੂੰ ਸਾਰਾ ਦਿਨ ਵਧੀਆ ਰਿਹਾ। ਅੱਜ ਧੁੱਪ ਵੀ ਥੋੜ੍ਹੀ ਮੋਟੀ ਨਿਕਲ ਆਈ ਸੀਗੀ। ਸਾਰਾ ਦਿਨ ਵਧੀਆ ਰਿਹਾ। ਬਾਜ਼ਾਰ 'ਚ ਜਾਣ ਦਾ ਮੌਕਾ ਮਿਲਿਆ, ਘਰ ਰਹਿਣ ਦਾ ਮੌਕਾ ਮਿਲਿਆ। ਤੇ ਤੁਹਾਨੂੰ ਅੱਜ ਇਹੀ ਦੱਸਣਾ ਸੀ ਕਿ ਅੱਜ ਮੈਂ ਇੱਕ ਲੈਪਟਾਪ ਵਾਸਤੇ ਇੱਕ ਕਾਊਂਟਰ ਬਣਵਾ ਲਿਆ ਸੀ। ਦੱਸਣਾ ਕਿ ਲੈਪਟਾਪ ਵਾਸਤੇ ਕਾਊਂਟਰ ਬਣਵਾ ਲਿਆ। ਜਿਹਨੇ ਵੀਡੀਓ ਵਧੀਆ ਲੱਗੀ, ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਨਾਲ ਦੇ ਬਟਨ ਦੱਬ ਲਓ। ਮੇਰੇ ਵੀ ਸਾਨੂੰ ਪਹਿਲਾਂ ਦੇਖਣ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ Instagram, Facebook, Twitter ਕੋ ਕਿਸੇ ਤੋਂ ਵੀ ਫੋਲੋ ਕਰਨਾ ਚਾਹੁੰਦੇ, ਸਾਰੇ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਵਿੱਚ, ਉਹ ਲਿੰਕ ਆਈ ਜਾ ਕੇ ਮਿਲ ਜੂ, ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀ ਸਾਨੂੰ ਪਹਿਲਾਂ ਦੇਖਣ। ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਤੇ ਪੁੱਛ ਸਕਦੇ ਹੋ। ਮੇਰੇ ਸੋਸ਼ਲ ਮੀਡੀਆ ਤੇ ਡਿਸਕ੍ਰਿਪਸ਼ਨ ਮਿਲ ਜੂਗਾ, ਸਾਰਿਆਂ ਨੂੰ ਪਲਾਨ ਦੀ ਕੋਸ਼ਿਸ਼ ਕਰੂੰਗਾ ਮੈਂ। ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਤੇ ਫੋਲੋ ਕਰ ਸਕਦੇ ਹੋ। ਹਾਂ, ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੈਨੂੰ ਪੁੱਛ ਸਕਦੇ ਹੋ। ਕੋਈ ਵੀ ਕੋਈ ਟੌਪਿਕ ਤੇ ਵੀਡੀਓ ਲੈ ਕੇ ਮੈਂ ਟੌਪਿਕ ਤੇ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹੋਰ ਟੌਪ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।